ਐਲਾਨ ਮਸਕ ਉਹਨਾਂ ਦੀ ਡੋਜ ਡਿਪਾਰਟਮੈਂਟ ਆ, ਉਹਨਾਂ ਨੇ Taskforce ਇੱਕ ਤਿਆਰ ਕੀਤੀ ਆ Undocumented Immigrants ਨੂੰ ਟਾਰਗੇਟ ਕਰਨ ਦੇ ਲਈ।
ਜੀ ਬਿਲਕੁਲ, ਤੇ ਇਹ ਜਿਹੜੇ ਅਨਡਾਕੂਮੈਂਟਡ ਜਿਹੜੇ ਇਮੀਗ੍ਰੈਂਟ, ਇਹ ਥੋੜ੍ਹਾ ਜਿਹਾ ਮੇਰੇ ਹਿਸਾਬ ਨਾਲ ਤਾਂ ਬਹੁਤ ਜ਼ਿਆਦਾ ਜਿਹੜਾ ਅੱਗੇ ਚੱਲ ਗਏ, ਕਹਿੰਦੇ ਸੋਸ਼ਲ ਸਿਕਿਉਰਿਟੀ ਨੰਬਰ ਵਗੈਰਾ ਟਰਮੀਨੇਟ ਕਰ ਦੇਣੇ ਆ। ਪਰ ਇੱਕ ਚੀਜ਼ ਇਹ ਵਧੀਆ ਵੀ ਕਰ ਰਹੇ ਆ, ਉਹ ਕਹਿੰਦੇ ਕਿ ਜਿਹਨਾਂ ਦੇ ਕ੍ਰਿਮੀਨਲ ਰਿਕਾਰਡ ਹੈਗੇ ਸੀਗੇ ਨਾ ਤੇ ਅਨਡਾਕੂਮੈਂਟ ਇਮੀਗ੍ਰੈਂਟ ਆ ਜਿਹੜੇ ਪੱਕੇ ਨਹੀਂ ਹੋਏ ਸੀਗੇ, ਇਹਦੇ ਵਿੱਚ ਉਹ ਆ ਜਾਂਦੇ ਜਿਹੜੇ ਲੋਕਾਂ ਦੇ ਕੇਸ ਫੇਲ ਹੋ ਗਏ ਸੀ, ਉਹ ਉਰੇ ਰਹਿ ਰਹੇ ਆ ਤੇ ਸੋਸ਼ਲ ਸਿਕਿਉਰਿਟੀ ਵਗੈਰਾ ਉਹਨਾਂ ਨੂੰ ਇਸ਼ੂ ਆ, ਉਹਦੇ ਬੇਸ ਤੇ ਉਹਨਾਂ ਨੇ ਕੰਮ ਧੰਦੇ ਆਪਣੇ ਜਿਹੜੇ ਚਲਾਏ ਆ। ਤੇ ਉਹ ਬੇਸਿਕਲੀ ਕਹਿੰਦੇ ਕਿ ਜਿਹਦਾ ਕ੍ਰਿਮੀਨਲ ਰੈਕੋਰਡ ਆ ਗਿਆ, ਉਹਦਾ ਸੋਸ਼ਲ ਸਿਕਿਉਰਿਟੀ ਨੰਬਰ ਜਿਹੜਾ ਟਰਮੀਨੇਟ ਕਰੋ। ਸੋ ਜਿਹੜੀ ਡੋਜ ਦੀ Taskforce ਹੈਗੀ ਆ, ਸੋ ਬੇਸਿਕਲੀ ਉਹਨਾਂ ਨੂੰ ਟਰੈਕ ਕਰ ਰਹੇ ਆ। ਮੇਰੇ ਹਿਸਾਬ ਨਾਲ ਇਹ ਵਧੀਆ ਗੱਲ ਆ, ਜੇ ਬੰਦੇ ਦਾ ਕ੍ਰਿਮੀਨਲ ਰਿਕਾਰਡ ਹੈ, ਗਨ ਗੁਨ ਵਾਇਲੈਂਸ, ਮਰਡਰ ਮੁਰਡਰ ਉਹਨਾਂ ਚੀਜ਼ਾਂ ਦੇ ਵਿੱਚ ਹੈਗਾ ਬੰਦਾ, ਤੇ ਉਹਦਾ ਕਰਨਾ ਵੀ ਚਾਹੀਦਾ ਕਿ ਬੰਦਾ ਇੱਕ ਤਾਂ ਕੱਚਾ ਵਾ, ਇੱਕ ਹੋਰ ਫਿਰ ਦੁਬਾਰਾ ਕ੍ਰਿਮੀਨਲ ਐਕਟੀਵਿਟੀਜ਼ 'ਚ ਆ। ਤੇ ਇਹਦੇ ਵਿੱਚ ਮੇਰੇ ਖਿਆਲ ਆਪਣੀ ਕਮਿਊਨਿਟੀ ਨੂੰ ਕਿਸੇ ਨੂੰ ਵੀ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਕਮਿਊਨਿਟੀ ਐਕਚੁਅਲੀ ਚਾਹੁੰਦੀ ਆ ਕਿ ਇਹ ਸਭ ਚੀਜ਼ਾਂ ਜਿਹੜੀਆਂ ਸਾਫ਼ ਹੋਣ।
ਜੀ ਬਿਲਕੁਲ, ਇਹ ਉਹ ਤਾਂ ਗੱਲ ਠੀਕ ਆ ਵੀ ਕ੍ਰਿਮੀਨਲ ਦਾ, ਪਰ ਜੇ ਕਈ ਜਿਸ ਹਿਸਾਬ ਦੇ ਨਾਲ ਇਹਨਾਂ ਨੇ ਹੁਣ ਖਬਰਾਂ ਆ ਰਹੀਆਂ ਵੀ ਕਈ ਬੰਦੇ ਐਲ ਸਾਲਵਾਡੋਰ ਜੇਲ੍ਹ 'ਚ ਭੇਜਤੇ, ਉਹਨਾਂ ਦੇ ਕ੍ਰਿਮੀਨਲ ਰੈਕੋਰਡ ਹੈ ਵੀ ਨਹੀਂ ਸੀ। ਸੋ ਉਹ ਜਿਹੜਾ ਵੈਰੀਫਾਈ ਕਿੱਦਾਂ ਹੋਊਗਾ ਨਾ, ਉਹਦੇ ਤੇ ਬਹੁਤ ਸ਼ੱਕ।
ਉਹੀ ਤਾਂ ਮੇਨ ਜਿਹੜਾ ਮੁੱਦਾ ਸੀਗਾ, ਤਾਂਹੀਓ ਤਾਂ ਜਿਹੜਾ ਡਿਸੀਜਨ ਸੀਗਾ ਸੁਪਰੀਮ ਕੋਰਟ ਦਾ 5:4 ਆ। ਮਤਲਬ ਇਹ ਨਹੀਂ ਕਿ ਸੁਪਰੀਮ ਕੋਰਟ ਨੇ, ਮਤਲਬ ਉਹ ਇੱਧਰਲੇ ਬੰਨੇ ਵੀ ਜਾ ਸਕਦਾ ਸੀਗਾ, ਜੇ ਇੱਕ ਜੱਜ ਰਾਜੀ ਹੋ ਜਾਂਦਾ ਤੇ ਉਹ ਇਹ ਵੀ ਹੋ ਸਕਦਾ ਸੀਗਾ ਕਿ ਨਹੀਂ ਕਰਨੇ। ਪਰ ਉਹ ਕਹਿੰਦੇ ਕਿ ਜਿਹੜੇ ਹਿਸਾਬ ਨਾਲ ਦਰਵਾਜ਼ੇ ਖੋਲ੍ਹੇ ਆ, ਜਿਹੜੇ ਹਿਸਾਬ ਨਾਲ ਜੋ ਜਹਾਨ ਦਾ ਗੈਂਗਸਟਰ ਉਰੇ ਆ ਰਿਹਾ ਵਾ, ਤੇ ਉਹ ਕਹਿੰਦੇ ਕਿ ਬੇਸਿਕਲੀ ਸੁਪਰੀਮ ਕੋਰਟ ਉਹ ਸਾਰੀ ਜਿਹੜੀਆਂ ਐਗਜ਼ਾਮਪਲਾਂ ਯੂਰਪ ਦੀਆਂ, ਕੈਨੇਡਾ ਵਗੈਰਾ ਵਾਲੀਆਂ ਦੇਖ ਕੇ ਉਹ ਕਹਿੰਦੇ ਆ ਕਿ ਇਹ ਨੀਡ ਆਫ the hour ਹੈਗੀ, ਇੱਦਾਂ ਕਰਨਾ ਜ਼ਰੂਰੀ ਆ। ਸੋ ਹੁਣ ਇਹਦੇ ਵਿੱਚ ਪਤਾ ਨਹੀਂ ਕਿੰਨੇ ਲੋਕੀ ਸਹਿਮਤ ਹੋਣਗੇ, ਕਿੰਨੇ ਲੋਕੀ ਨਹੀਂ ਸਹਿਮਤ ਹੋਣਗੇ, ਪਰ ਇਹ ਹੈ ਕਿ ਜਦੋਂ ਕਲੀਨ ਅਪ ਹੁੰਦਾ, ਉਹਦੇ ਵਿੱਚ ਜਿਹੜਾ ਸ਼ਰੀਫ ਬੰਦਾ ਨਜਾਇਜ਼ ਜਿਹੜਾ ਇੱਕ ਕਾਫੀ ਰਗੜੇ ਜਾਣੇ ਆ, ਤੇ ਉਹ ਸਰਕਾਰ ਖੁਦ ਕਹਿ ਰਹੀ ਹੈ ਕਿ ਇੱਦਾਂ ਹੋਣਾ ਵਾ।
ਉਹ ਵੀ ਰਗੜ
ਤੇ ਬਾਕੀ ਉਹ ਤਾਂ ਜਦੋਂ ਇਹਨਾਂ ਦੇ ਤੁਸੀਂ ਦੇਖ ਲਓ ਕੋਈ ਆਰਮੀ ਦਾ ਆਪਰੇਸ਼ਨ ਆ, ਕੁਛ ਆ, ਜਿੱਥੇ ਜਿਹੜਾ ਮੇਨ ਇਹਨਾਂ ਦਾ ਟਾਰਗੇਟ ਆ, ਉਹਦੇ ਨਾਲ ਜਿਹੜੇ ਸੀਗੇ ਕੋਲੈਟਰਲ ਡੈਮੇਜ ਉਹਨੂੰ ਕਹਿੰਦੇ ਆ ਇਹ, ਕਿ ਸ਼ਰੀਫ ਬੰਦਾ ਜਿਹੜਾ ਮਰ ਸਕਦਾ ਨਾਲ, ਹਨਾ। ਤੇ ਉਹਦੇ ਨਾਲ ਦੇਖੋ ਜਿਹੜੇ ਵਕੀਲ ਆ ਜਾਂ ਸਿਵਲ ਰਾਈਟ ਗਰੁੱਪ ਆ, ਉਹ ਤਾਂ ਨਹੀਂ ਐਗਰੀ ਕਰਦੇ, ਪਰ ਜਿਹੜੀ ਸਰਕਾਰ ਆ, ਹੁਣ ਜਿਹੜਾ ਸੈਂਟੀਮੈਂਟ ਹੀ, ਕਿਉਂਕਿ ਜਿੱਤਿਆ ਹੀ ਉਹ ਪਪੂਲਰ ਵੋਟ ਤੇ ਆ, ਤੇ ਇਸ ਵੇਲੇ ਉਹਨੂੰ ਕਿਸੇ ਨੇ ਰੋਕਣਾ ਨਹੀਂ ਇਮੀਗ੍ਰੇਸ਼ਨ ਤੋਂ। ਈਵਨ ਜਿਹੜੇ ਗੁੱਡ ਅਮੈਰੀਕਨ ਆ, ਉਹ ਵੀ ਜਿਹੜੇ ਕਈ ਹੁਣ ਤੰਗ ਆਏ ਆ, ਉਹ ਵੀ ਕਹਿੰਦੇ ਕਿ ਚੱਲਣ ਦਾ ਹੁਣ ਸਾਰਾ ਕੁਛ, ਹਨਾ। ਤੇ ਇਹ ਚੀਜ਼ਾਂ ਹੁਣ ਫਿਰ ਨਜਾਇਜ਼ ਪਾਸੇ ਵੱਲ ਜਿਹੜੀਆਂ ਤੁਰ ਪਈਆਂ।
ਜੀ, ਸੋ ਬਿਲਕੁਲ ਆਪਾਂ ਦੇਖਦੇ ਹਾਂ ਜਦੋਂ ਵੀ ਕਦੇ ਕੋਈ ਇਮੀਗ੍ਰੇਸ਼ਨ ਨਾਲ ਰਿਲੇਟਡ ਕੋਈ ਨਾ ਕੋਈ ਇਸ਼ੂ ਹੁੰਦਾ ਆ, ਤੇ ਉਹਦੇ ਥੱਲੇ ਜੇ ਕਮੈਂਟ ਦੇਖੋ ਨਾ, ਜਿਹੜੇ 90% ਅਮਰੀਕਨ ਲੋਕਾਂ ਦੇ ਕਮੈਂਟ ਉਹ ਟਰੰਪ ਉਹਨਾਂ ਦੇ ਹੱਕ ਦੇ ਵਿੱਚ ਹੁੰਦੇ ਆ। ਸੋ ਕੱਲਾ ਉਹ ਸਰਕਾਰ ਜਿੱਤੇ ਨਹੀਂ, ਪ੍ਰੈਜ਼ੀਡੈਂਟ ਨਹੀਂ ਬਣੇ, ਕਾਂਗਰਸ ਸੈਨੇਟ ਨਹੀਂ, ਸੋ ਲੋਕਾਂ ਦੀ ਵੀ ਬਹੁਤ ਜ਼ਿਆਦਾ ਇਸ ਇਸ਼ੂ ਦੇ ਉੱਤੇ ਹਮਾਇਤ ਹੈਗੀ ਆ। ਐਲਾਨ ਮਸਕ ਉਹਨਾਂ ਦੀ ਡੋਜ ਡਿਪਾਰਟਮੈਂਟ ਆ, ਉਹਨਾਂ ਨੇ Taskforce ਇੱਕ ਤਿਆਰ ਕੀਤੀ ਆ Undocumented Immigrants ਨੂੰ ਟਾਰਗੇਟ ਕਰਨ ਦੇ ਲਈ।
ਜੀ ਬਿਲਕੁਲ, ਤੇ ਇਹ ਜਿਹੜੇ ਅਨਡਾਕੂਮੈਂਟਡ ਜਿਹੜੇ ਇਮੀਗ੍ਰੈਂਟ, ਇਹ ਥੋੜ੍ਹਾ ਜਿਹਾ ਮੇਰੇ ਹਿਸਾਬ ਨਾਲ ਤਾਂ ਬਹੁਤ ਜ਼ਿਆਦਾ ਜਿਹੜਾ ਅੱਗੇ ਚੱਲ ਗਏ, ਕਹਿੰਦੇ ਸੋਸ਼ਲ ਸਿਕਿਉਰਿਟੀ ਨੰਬਰ ਵਗੈਰਾ ਟਰਮੀਨੇਟ ਕਰ ਦੇਣੇ ਆ। ਪਰ ਇੱਕ ਚੀਜ਼ ਇਹ ਵਧੀਆ ਵੀ ਕਰ ਰਹੇ ਆ, ਉਹ ਕਹਿੰਦੇ ਕਿ ਜਿਹਨਾਂ ਦੇ ਕ੍ਰਿਮੀਨਲ ਰਿਕਾਰਡ ਹੈਗੇ ਸੀਗੇ ਨਾ ਤੇ ਅਨਡਾਕੂਮੈਂਟ ਇਮੀਗ੍ਰੈਂਟ ਆ ਜਿਹੜੇ ਪੱਕੇ ਨਹੀਂ ਹੋਏ ਸੀਗੇ, ਇਹਦੇ ਵਿੱਚ ਉਹ ਆ ਜਾਂਦੇ ਜਿਹੜੇ ਲੋਕਾਂ ਦੇ ਕੇਸ ਫੇਲ ਹੋ ਗਏ ਸੀ, ਉਹ ਉਰੇ ਰਹਿ ਰਹੇ ਆ ਤੇ ਸੋਸ਼ਲ ਸਿਕਿਉਰਿਟੀ ਵਗੈਰਾ ਉਹਨਾਂ ਨੂੰ ਇਸ਼ੂ ਆ, ਉਹਦੇ ਬੇਸ ਤੇ ਉਹਨਾਂ ਨੇ ਕੰਮ ਧੰਦੇ ਆਪਣੇ ਜਿਹੜੇ ਚਲਾਏ ਆ। ਤੇ ਉਹ ਬੇਸਿਕਲੀ ਕਹਿੰਦੇ ਕਿ ਜਿਹਦਾ ਕ੍ਰਿਮੀਨਲ ਰੈਕੋਰਡ ਆ ਗਿਆ, ਉਹਦਾ ਸੋਸ਼ਲ ਸਿਕਿਉਰਿਟੀ ਨੰਬਰ ਜਿਹੜਾ ਟਰਮੀਨੇਟ ਕਰੋ। ਸੋ ਜਿਹੜੀ ਡੋਜ ਦੀ Taskforce ਹੈਗੀ ਆ, ਸੋ ਬੇਸਿਕਲੀ ਉਹਨਾਂ ਨੂੰ ਟਰੈਕ ਕਰ ਰਹੇ ਆ। ਮੇਰੇ ਹਿਸਾਬ ਨਾਲ ਇਹ ਵਧੀਆ ਗੱਲ ਆ, ਜੇ ਬੰਦੇ ਦਾ ਕ੍ਰਿਮੀਨਲ ਰਿਕਾਰਡ ਹੈ, ਗਨ ਗੁਨ ਵਾਇਲੈਂਸ, ਮਰਡਰ ਮੁਰਡਰ ਉਹਨਾਂ ਚੀਜ਼ਾਂ ਦੇ ਵਿੱਚ ਹੈਗਾ ਬੰਦਾ, ਤੇ ਉਹਦਾ ਕਰਨਾ ਵੀ ਚਾਹੀਦਾ ਕਿ ਬੰਦਾ ਇੱਕ ਤਾਂ ਕੱਚਾ ਵਾ, ਇੱਕ ਹੋਰ ਫਿਰ ਦੁਬਾਰਾ ਕ੍ਰਿਮੀਨਲ ਐਕਟੀਵਿਟੀਜ਼ 'ਚ, ਤੇ ਇਹਦੇ ਵਿੱਚ ਮੇਰੇ ਖਿਆਲ ਆਪਣੀ ਕਮਿਊਨਿਟੀ ਨੂੰ ਕਿਸੇ ਨੂੰ ਵੀ ਪ੍ਰੋਬਲਮ ਨਹੀਂ ਹੋਣੀ ਚਾਹੀਦੀ। ਕਮਿਊਨਿਟੀ ਐਕਚੁਅਲੀ ਚਾਹੁੰਦੀ ਆ ਕਿ ਇਹ ਸਭ ਚੀਜ਼ਾਂ ਜਿਹੜੀਆਂ ਸਾਫ਼ ਹੋਣ।
ਜੀ ਬਿਲਕੁਲ, ਇਹ ਉਹ ਤਾਂ ਗੱਲ ਠੀਕ ਆ ਵੀ ਕ੍ਰਿਮੀਨਲ ਦਾ, ਪਰ ਜੇ ਕਈ ਜਿਸ ਹਿਸਾਬ ਦੇ ਨਾਲ ਇਹਨਾਂ ਨੇ ਹੁਣ ਖਬਰਾਂ ਆ ਰਹੀਆਂ ਵੀ ਕਈ ਬੰਦੇ ਐਲ ਸਾਲਵਾਡੋਰ ਜੇਲ੍ਹ 'ਚ ਭੇਜਤੇ, ਉਹਨਾਂ ਦੇ ਕ੍ਰਿਮੀਨਲ ਰੈਕੋਰਡ ਹੈ ਵੀ ਨਹੀਂ ਸੀ। ਸੋ ਉਹ ਜਿਹੜਾ ਵੈਰੀਫਾਈ ਕਿੱਦਾਂ ਹੋਊਗਾ ਨਾ, ਉਹਦੇ ਤੇ ਬਹੁਤ ਸ਼ੱਕ।
ਉਹੀ ਤਾਂ ਮੇਨ ਜਿਹੜਾ ਮੁੱਦਾ ਸੀਗਾ, ਤਾਂਹੀਓ ਤਾਂ ਜਿਹੜਾ ਡਿਸੀਜਨ ਸੀਗਾ ਸੁਪਰੀਮ ਕੋਰਟ ਦਾ 5:4 ਆ। ਮਤਲਬ ਐ ਨਹੀਂ ਕਿ ਸੁਪਰੀਮ ਕੋਰਟ ਨੇ, ਮਤਲਬ ਉਹ ਇੱਧਰਲੇ ਬੰਨੇ ਵੀ ਜਾ ਸਕਦਾ ਸੀਗਾ, ਜੇ ਇੱਕ ਜੱਜ ਰਾਜੀ ਹੋ ਜਾਂਦਾ ਤੇ ਉਹ ਇਹ ਵੀ ਹੋ ਸਕਦਾ ਸੀਗਾ ਕਿ ਨਹੀਂ ਕਰਨੇ। ਪਰ ਉਹ ਕਹਿੰਦੇ ਕਿ ਜਿਹੜੇ ਹਿਸਾਬ ਨਾਲ ਦਰਵਾਜ਼ੇ ਖੋਲ੍ਹੇ ਆ, ਜਿਹੜੇ ਹਿਸਾਬ ਨਾਲ ਜੋ ਜਹਾਨ ਦਾ ਗੈਂਗਸਟਰ ਉਰੇ ਆ ਰਿਹਾ ਵਾ, ਤੇ ਉਹ ਕਹਿੰਦੇ ਕਿ ਬੇਸਿਕਲੀ ਸੁਪਰੀਮ ਕੋਰਟ ਉਹ ਸਾਰੀ ਜਿਹੜੀਆਂ ਐਗਜ਼ਾਮਪਲਾਂ ਯੂਰਪ ਦੀਆਂ, ਕੈਨੇਡਾ ਵਗੈਰਾ ਵਾਲੀਆਂ ਦੇਖ ਕੇ ਉਹ ਕਹਿੰਦੇ ਆ ਕਿ ਇਹ ਨੀਡ ਆਫ the hour ਹੈਗੀ, ਇੱਦਾਂ ਕਰਨਾ ਜ਼ਰੂਰੀ ਹੈ। ਸੋ ਹੁਣ ਇਹਦੇ ਵਿੱਚ ਪਤਾ ਨਹੀਂ ਕਿੰਨੇ ਲੋਕੀ ਸਹਿਮਤ ਹੋਣਗੇ, ਕਿੰਨੇ ਲੋਕੀ ਨਹੀਂ ਸਹਿਮਤ ਹੋਣਗੇ, ਪਰ ਇਹ ਹੈ ਕਿ ਜਦੋਂ ਕਲੀਨ ਅਪ ਹੁੰਦਾ, ਉਹਦੇ ਵਿੱਚ ਜਿਹੜਾ ਸ਼ਰੀਫ ਬੰਦਾ ਨਜਾਇਜ਼ ਜਿਹੜਾ ਇੱਕ ਕਾਫੀ ਰਗੜੇ ਜਾਣੇ ਆ, ਤੇ ਉਹ ਸਰਕਾਰ ਖੁਦ ਕਹਿ ਰਹੀ ਹੈ ਕਿ ਇੱਦਾਂ ਹੋਣਾ ਵਾ।
ਉਹ ਵੀ ਰਗੜ
ਤੇ ਬਾਕੀ ਉਹ ਤਾਂ ਜਦੋਂ ਇਹਨਾਂ ਦੇ ਤੁਸੀਂ ਦੇਖ ਲਓ ਕੋਈ ਆਰਮੀ ਦਾ ਆਪਰੇਸ਼ਨ ਆ, ਕੁਛ ਆ, ਜਿੱਥੇ ਜਿਹੜਾ ਮੇਨ ਇਹਨਾਂ ਦਾ ਟਾਰਗੇਟ ਆ, ਉਹਦੇ ਨਾਲ ਜਿਹੜੇ ਸੀਗੇ ਕੋਲੈਟਰਲ ਡੈਮੇਜ ਉਹਨੂੰ ਕਹਿੰਦੇ ਆ ਇਹ, ਕਿ ਸ਼ਰੀਫ ਬੰਦਾ ਜਿਹੜਾ ਮਰ ਸਕਦਾ ਨਾਲ, ਹਨਾ। ਤੇ ਉਹਦੇ ਨਾਲ ਦੇਖੋ ਜਿਹੜੇ ਵਕੀਲ ਆ ਜਾਂ ਸਿਵਲ ਰਾਈਟ ਗਰੁੱਪ ਆ, ਉਹ ਤਾਂ ਨਹੀਂ ਐਗਰੀ ਕਰਦੇ, ਪਰ ਜਿਹੜੀ ਸਰਕਾਰ ਆ, ਹੁਣ ਜਿਹੜਾ ਸੈਂਟੀਮੈਂਟ ਹੀ, ਕਿਉਂਕਿ ਜਿੱਤਿਆ ਹੀ ਉਹ ਪਪੂਲਰ ਵੋਟ ਤੇ ਆ, ਤੇ ਇਸ ਵੇਲੇ ਉਹਨੂੰ ਕਿਸੇ ਨੇ ਰੋਕਣਾ ਨਹੀਂ ਇਮੀਗ੍ਰੇਸ਼ਨ ਤੋਂ। ਈਵਨ ਜਿਹੜੇ ਗੁੱਡ ਅਮੈਰੀਕਨ ਆ, ਉਹ ਵੀ ਜਿਹੜੇ ਕਈ ਹੁਣ ਤੰਗ ਆਏ ਆ, ਉਹ ਵੀ ਕਹਿੰਦੇ ਕਿ ਚੱਲਣ ਦਾ ਹੁਣ ਸਾਰਾ ਕੁਛ, ਹਨਾ। ਤੇ ਇਹ ਚੀਜ਼ਾਂ ਹੁਣ ਫਿਰ ਨਜਾਇਜ਼ ਪਾਸੇ ਵੱਲ ਜਿਹੜੀਆਂ ਤੁਰ ਪਈਆਂ।
ਜੀ, ਸੋ ਬਿਲਕੁਲ ਆਪਾਂ ਦੇਖਦੇ ਹਾਂ ਜਦੋਂ ਵੀ ਕਦੇ ਕੋਈ ਇਮੀਗ੍ਰੇਸ਼ਨ ਨਾਲ ਰਿਲੇਟਡ ਕੋਈ ਨਾ ਕੋਈ ਇਸ਼ੂ ਹੁੰਦਾ ਆ, ਤੇ ਉਹਦੇ ਥੱਲੇ ਜੇ ਕਮੈਂਟ ਦੇਖੋ ਨਾ, ਜਿਹੜੇ 90% ਅਮਰੀਕਨ ਲੋਕਾਂ ਦੇ ਕਮੈਂਟ ਉਹ ਟਰੰਪ ਉਹਨਾਂ ਦੇ ਹੱਕ ਦੇ ਵਿੱਚ ਹੁੰਦੇ ਆ। ਸੋ ਕੱਲਾ ਉਹ ਸਰਕਾਰ ਜਿੱਤੇ ਨਹੀਂ, ਪ੍ਰੈਜ਼ੀਡੈਂਟ ਨਹੀਂ ਬਣੇ, ਕਾਂਗਰਸ ਸੈਨੇਟ ਨਹੀਂ, ਸੋ ਲੋਕਾਂ ਦੀ ਵੀ ਬਹੁਤ ਜ਼ਿਆਦਾ ਇਸ ਇਸ਼ੂ ਦੇ ਉੱਤੇ ਹਮਾਇਤ ਹੈਗੀ ਆ।